ਤੋ ਇਹ ਬੰਦਾ ਅੱਛਾ ਉਹਦੇ ਤੁਸੀਂ ਫੇਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਦੀ ਹੋ ਰਹੀ ਹੈ ਵਿਕਰਮ ਮਜੀਠੇ ਦੀ ਸੌਰੀ ਹਰਪ੍ਰੀਤ ਸਿੱਧੂ ਮੈਂ ਕਹਿੰਦੇ ਵਿਕਰਮ ਮਜੀਠੇ ਦੀ ਉਹ ਤੁਸੀਂ ਬੰਦ ਲਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸੀਲਡ ਕਵਰ ਦੇ ਵਿੱਚ ਹਾਈ ਕੋਰਟ ਚ ਪਈ ਹੈ ਹਾਈ ਕੋਰਟ ਦੱਸੇ ਕਿ ਇਹ ਰਸ ਇਨਵੈਸਟੀਗੇਸ਼ਨ ਠੀਕ ਹੈ ਇਹ ਨਹੀਂ ਇਹ ਕੌਣ ਹੁੰਦਾ ਚੀਫ ਮਿੰისტਰ ਕਰਨੂ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਇਹ ਨਹੀਂ ਹੋ ਸਕਦੀਆਂ ਦਿਸ ਇਸ ਨਾਟ ਪੋਸੀਬਲ ਥੈਟ ਇਜ਼ ਵਾਈ ਮੈਂ ਕੇਸੀ ਮਜੀਟਾ ਮਜੀਟਾ ਮੇਰਾ ਕੋਈ ਮਜੀਟਾ ਮੇਰਾ ਕੋਈ ਅਜੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਜ਼ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ ਤੇ ਇੱਕ ਬਾਰ ਯੂ ਹੈਵ ਗਾਟ ਅ ক্লোਜ਼ਡ ਆਨ ਵਿਲੋ ਹਾਈ ਕੋਰਟ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ ਚੀਫ ਮਿਨਿਸਟਰ ਕੌਣ ਹੁੰਦਾ ਹੈ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਊਗਾ ਉਹਨੂੰ ਫੜ ਕੇ ਅੰਦਰ ਕਰ ਦੋ ਜੇਡ ਚ ਇਹ ਗਲਤ ਬਾਤ ਹੈ